ਸ਼੍ਰੀ ਅਨੰਦਪੁਰ ਸਾਹਿਬ ਵਿਖੇ ਇੱਕ ਸਿੱਖ ਬੜੀ ਸ਼ਰਧਾ ਭਾਵਨਾ ਦੇ ਨਾਲ ਪੰਜ ਗ੍ਰੰਥੀ ਦਾ ਅੰਮ੍ਰਿਤ ਵੇਲੇ ਨਿਤਨੇਮ ਕਰ ਰਿਹਾ ਸੀ। ਗੁਰਬਾਣੀ ਪੜ੍ਹਦਿਆਂ ਸਿੱਖ ਦੇ ਕੋਲੋਂ ਗਲਤੀ ਹੋ ਗਈ। ਸਤਿਗੁਰਾਂ ਨੇ ਇੱਕ ਸਿੱਖ ਨੂੰ ਭੇਜ ਕੇ ਤਾੜਨਾ ਕਰਵਾਈ। ਭਾਈ ਦਇਆ ਸਿੰਘ ਜੀ ਦੇ ਸਮੇਤ ਹੋਰ ਮੁਖੀ ਸਿੰਘਾਂ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਆਪ ਜੀ ਸਾਨੂੰ ਗੁਰਬਾਣੀ ਦਾ ਅਰਥ ਬੋਧ ਕਰਾਓ, ਤਾਂ ਜੋ ਸਾਡੇ ਕੋਲੋਂ ਗਲਤੀਆਂ ਨਾ ਹੋਣ, ਸਾਨੂੰ ਗੁਰਬਾਣੀ ਦਾ ਗਿਆਨ ਹੋਵੇ। ਟੁੱਟੀ ਗੰਢਣ ਤੋਂ ਬਾਅਦ ਜਦੋਂ ਸਤਿਗੁਰੂ ਜੀ ਸਾਬੋ ਕੀ ਤਲਵੰਡੀ ਵਿਖੇ ਆਏ, ਤਾਂ ਇੱਥੇ ਆ ਕੇ ਸਤਿਗੁਰਾਂ ਨੇ ਬਾਬਾ ਦੀਪ ਸਿੰਘ ਜੀ ਦੇ ਸਮੇਤ ਸਿੰਘਾਂ ਨੂੰ ਹੁਕਮ ਲਾਇਆ, 25 ਸਿੰਘ ਜਾਓ, ਧੀਰਮੱਲ ਦੇ ਕੋਲ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਗੁਰਬਾਣੀ ਦੀ ਬੀੜ ਹੈ, ਉਹ ਲੈ ਕੇ ਆਓ। ਤਾਂ ਉਸ ਸਮੇਂ ਜਦੋਂ ਸਿੰਘ ਗਏ, ਧੀਰਮੱਲ ਨੇ ਗੁਰਬਾਣੀ ਦੀ ਬੀੜ ਦੇਣ ਤੋਂ ਇਨਕਾਰ ਕਰ ਦਿੱਤਾ। ਅੱਗੋਂ ਇਹ ਬੋਲ ਕਹੇ, ਜੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸਰੂਪ ਹਨ, ਉਹਨਾਂ ਦੀ ਜੋਤ ਹਨ, ਤਾਂ ਉਹ ਆਪ ਕਿਉਂ ਨਹੀਂ ਗੁਰਬਾਣੀ ਰਚ ਲੈਂਦੇ, ਜਿਵੇਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਰਚੀ ਹੈ? ਸਿੰਘਾਂ ਨੇ ਆ ਕੇ ਸਤਿਗੁਰਾਂ ਨੂੰ ਸਾਰੀ ਵਾਰਤਾ ਸੁਣਾਈ ਕਿ ਧੀਰਮੱਲ ਨੇ ਸਰੂਪ ਦੇਣ ਤੋਂ ਇਨਕਾਰ ਕਰ ਦਿੱਤਾ। ਸਿੱਖਾਂ ਦੇ ਮਨ ਦੇ ਸ਼ੰਕੇ ਨੂੰ ਖਤਮ ਕਰਨ ਦੇ ਲਈ ਸਤਿਗੁਰਾਂ ਨੇ ਭਾਈ ਮਨੀ ਸਿੰਘ ਜੀ ਨੂੰ ਲਿਖਾਰੀ ਲਾ ਕੇ 9 ਮਹੀਨੇ, 9 ਦਿਨ, 9 ਘੜੀਆਂ ਤੇ 9 ਪਲਾਂ ਦੇ ਅੰਦਰ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਸਾਰੀ ਗੁਰਬਾਣੀ ਦਾ ਸਰੂਪ ਰਚਿਆ। ਬਾਬਾ ਦੀਪ ਸਿੰਘ ਜੀ ਕਾਗਜ਼, ਕਲਮ ਅਤੇ ਸਿਆਹੀ ਦੀ ਸੇਵਾ ਕਰਿਆ ਕਰਦੇ ਸਨ। ਸਤਿਗੁਰੂ ਜੀ ਅੰਮ੍ਰਿਤ ਵੇਲੇ ਗੁਰਬਾਣੀ ਕੰਠ ਉਚਾਰਦੇ ਅਤੇ ਜਿਤਨੀ ਗੁਰਬਾਣੀ ਅੰਮ੍ਰਿਤ ਵੇਲੇ ਉਚਾਰੀ ਜਾਂਦੀ, ਉਤਨੀ ਗੁਰਬਾਣੀ ਦਾ ਸ਼ਾਮ ਵੇਲੇ ਸਿੰਘਾਂ ਨੂੰ ਕਥਾ ਵੀ ਸੁਣਾਇਆ ਕਰਦੇ। ਉਹਨਾਂ ਵਿੱਚ 48 ਸਿੰਘ ਸਨ। 48 ਸਿੰਘਾਂ ਨੇ ਸਾਰੀ ਕਥਾ ਸੁਣੀ। 48 ਸਿੰਘਾਂ ਦੇ ਵਿੱਚ ਬਾਬਾ ਦੀਪ ਸਿੰਘ ਜੀ ਅਤੇ ਭਾਈ ਮਨੀ ਸਿੰਘ ਜੀ ਸਨ। ਇਹਨਾਂ ਦੋਨਾਂ ਦੀ ਸਤਿਗੁਰਾਂ ਨੇ ਡਿਊਟੀ ਲਾਈ ਕਿ ਭਾਈ, ਤੁਸੀਂ ਇਸ ਗੁਰਬਾਣੀ ਦਾ ਅੱਗੇ ਵੱਧ ਤੋਂ ਵੱਧ ਪ੍ਰਚਾਰ ਕਰਨਾ ਹੈ। ਭਾਈ ਮਨੀ ਸਿੰਘ ਜੀ ਨੂੰ ਅੰਮ੍ਰਿਤਸਰ ਸਾਹਿਬ ਵਿਖੇ ਭੇਜ ਦਿੱਤਾ, ਪ੍ਰਚਾਰ ਦੀ ਡਿਊਟੀ ਲਾਈ ਅਤੇ ਬਾਬਾ ਦੀਪ ਸਿੰਘ ਜੀ ਦੀ ਡਿਊਟੀ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਲੱਗ ਗਈ। ਤਾਂ ਇੱਥੋਂ ਦੋ ਟਕਸਾਲਾਂ ਚੱਲੀਆਂ, ਇੱਕ ਸ੍ਰੀ ਅੰਮ੍ਰਿਤਸਰ ਸਾਹਿਬ ਦੀ, ਇੱਕ ਦਮਦਮਾ ਸਾਹਿਬ ਦੀ, ਦਮਦਮੀ ਟਕਸਾਲ।